ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਤਿਕਾਰਯੋਗ ਸਾਡੇ ਭੈਣ ਜੀ, ਜਿਹੜੇ ਸੱਭਿਆਚਾਰਕ ਹੀ ਗਾਉਂਦੇ ਨੇ ਢਾਡੀ ਵਾਰਾਂ ਦੇ ਵਿੱਚ ਵੀ, ਜਿਨ੍ਹਾਂ ਦੇ ਦੁਨੀਆ ਦੇ ਉੱਤੇ ਇੱਕ ਵੱਖਰਾ ਨਾਮ ਨਕੇਵਲ ਆਇਆ। ਸਾਰੇ ਆਪਾਂ ਉਹਨਾਂ ਨੂੰ ਕੋਨੇ-ਕੋਨੇ ਦੇ ਵਿੱਚ ਜਾਣਦੇ, ਆਪਣੀ ਭੈਣ Rupinder Rimpi ਨੂੰ। ਅੱਜ ਉਹਨਾਂ ਦੇ ਘਰ ਮੌਕਾ ਮਿਲਿਆ, ਸੁਭਾਗਾ ਸਮਾਂ ਮਿਲਿਆ ਆ ਉਹਨਾਂ ਦੇ ਨਾਲ ਬਹਿਣ ਦਾ, ਉਹਨਾਂ ਦੇ ਨਾਲ ਜਜ਼ਬਾਤੀ ਗੱਲਾਂ ਕਰਨ ਦਾ। ਜਿਹੜਾ ਉਹਨਾਂ ਦਾ ਜੀਵਨ ਸੀ, ਉਹਨਾਂ ਨਾਲ ਦੋ ਚਾਰ ਗੱਲਾਂ ਸਾਂਝੀਆਂ ਕੀਤੀਆਂ ਤੇ ਬੜਾ ਪਿਆਰਾ ਲੱਗਿਆ। ਆਓ ਭੈਣ ਜੀ ਦੇ ਘਰ ਵਿੱਚ ਬਹਿ ਕੇ ਅੱਜ ਬਹੁਤ ਸਤਿਕਾਰਯੋਗ ਸਾਡੇ ਵੀਰ ਜੀ, ਜਿਨ੍ਹਾਂ ਦਾ ਆਪਣਾ ਚੈਨਲ ਹੈ ਜਾਗਦਾ ਚੈਨਲ, ਉਸ ਚੈਨਲ ਤੇ ਅੱਜ ਅਸੀਂ ਇੱਕ ਕਵਿਤਾ ਆਪਦੇ ਰਾਹੀਂ ਸਾਂਝੀ ਕਰਾਂਗੇ ਕਿ ਸਾਰਿਆਂ ਦਾ ਪਿਆਰ ਇਕੱਠਾ ਮਿਲ ਸਕੇ, ਆਪਾਂ ਸਾਰੇ ਹੀ ਖੁਸ਼ ਹੋ ਸਕੀਏ। ਜੋ ਢਾਡੀ ਲਾਈਨ ਦੇ ਵਿੱਚ ਬਹੁਤ ਸੋਹਣਾ ਵਿਦਵਾਨ ਨੇ ਕਲਮ ਚੁੱਕ ਕੇ ਲਿਖਿਆ ਆ ਕਿ ਆਓ ਜੇ ਗੁਰੂ ਦੀ ਹਜ਼ੂਰੀ ਵਿੱਚ ਆਪਾਂ ਜਦੋਂ ਵੀ ਇੱਕ ਦੂਜੇ ਨੂੰ ਮਿਲਦੇ ਆ ਤੇ ਜ਼ਿੰਦਗੀ ਕਿਹੋ ਜਿਹੀ ਜਿਉਣੀ ਚਾਹੀਦੀ ਆ, ਉਹਦੇ ਲਾਈਨਾਂ ਦੇ ਉੱਤੇ ਢਾਡੀ ਜਥਾ ਤੁਹਾਡੇ ਸਾਹਮਣੇ ਬੜੇ ਪਿਆਰ ਦੇ ਲਾਈਨਾਂ ਹੈ ਆਉਂ ਬਿਆਨ ਕਰਦਾ ਹੈ ਜੀ।
ਫੁੱਲਾਂ ਵਾਂਗੂ ਜ਼ਿੰਦਗੀ ਜੇ ਖਿੜੀ ਵੇਖਣੀ, ਪਾ ਲਈਏ ਪਰੀਤਾਂ ਗੁਰਾਂ ਨਾਲ ਗੂੜੀਆਂ। ਫੁੱਲਾਂ ਵਾਂਗੂ ਜ਼ਿੰਦਗੀ ਜੇ ਖਿੜੀ ਵੇਖਣੀ, ਪਾ ਲਈਏ ਪਰੀਤਾਂ ਗੁਰਾਂ ਨਾਲ ਗੂੜੀਆਂ। ਖੁਸ਼ੀਆਂ ਸੋਣ ਜਦੋਂ ਰੱਬ ਯਾਦ ਆਏ, ਉਹਦੇ ਨਾਲ ਟੁੱਟ ਹੋਣ ਪਰੇਸ਼ਾਨੀਆਂ। ਬਾਣੀ ਨਾਲ ਜੁੜ ਮੁਖ ਖੇੜਾ ਆਵਦਾ, ਸੋਭਨਿਕ ਬਣਦੀਆਂ ਜ਼ਿੰਦਗਾਨੀਆਂ। ਜਿਹੜਾ ਪੜ੍ਹੇ ਬਾਣੀ ਸੱਚੇ ਸਤਿਗੁਰ ਦੀ, ਜਿਹੜਾ ਪੜ੍ਹੇ ਬਾਣੀ ਸੱਚੇ ਸਤਿਗੁਰ ਦੀ, ਰਹਿੰਦੀਆਂ ਨਾ ਰੀਝਾਂ ਕੋਈ ਵੀ ਅਧੂਰੀਆਂ। ਫੁੱਲਾਂ ਵਾਂਗੂ ਜ਼ਿੰਦਗੀ ਜੇ ਖਿੜੀ ਵੇਖਣੀ, ਪਾ ਲਈਏ ਪਰੀਤਾਂ ਗੁਰਾਂ ਨਾਲ ਗੂੜੀਆਂ। ਫੁੱਲਾਂ ਵਾਂਗੂ ਜ਼ਿੰਦਗੀ ਜੇ ਖਿੜੀ ਵੇਖਣੀ, ਪਾ ਲਈਏ ਪਰੀਤਾਂ ਗੁਰਾਂ ਨਾਲ ਗੂੜੀਆਂ। ਦੁਨੀਆ ਦੇ ਮੋਹ ਵਿੱਚੋਂ ਸਮਾਂ ਕੱਢ ਕੇ
ਪਾ ਲਈਏ ਮੋਹ ਸੱਚੇ ਸਤਿਗੁਰ ਨਾਲ,
ਕਰ ਲਈਏ ਸ਼ੁਰੂ ਗੁਰ ਵੱਲ ਤੋਰਨਾ। ਹਟਦਾ ਜ਼ਮਾਨਾ ਵੱਟਣੇ ਤੋਂ ਪੂਰੀਆਂ, ਫੁੱਲਾਂ ਵਾਂਗੂ ਜ਼ਿੰਦਗੀ ਜੇ ਖਿੜੀ ਵੇਖਣੀ, ਪਾ ਲਈਏ ਪਰੀਤਾਂ ਗੁਰਾਂ ਨਾਲ ਗੂੜੀਆਂ। ਫੁੱਲਾਂ ਵਾਂਗੂ ਜ਼ਿੰਦਗੀ ਜੇ ਖਿੜੀ ਵੇਖਣੀ, ਪਾ ਲਈਏ ਪਰੀਤਾਂ ਗੁਰਾਂ ਨਾਲ ਗੂੜੀਆਂ। ਕੰਮ ਕਾਰ ਕਰਦੇ ਵੀ ਨਾਮ ਜਪਣਾ,
ਇਹੋ ਸਾਡੇ ਗੁਰਾਂ ਨੇ ਸਿਖਾਈ ਜੋਗਤੀ।
ਜਿਹੜਾ ਕੋਈ ਮੰਨੇ ਉਪਦੇਸ਼ ਗੁਰੂ ਦਾ,
ਜਿਹਦੇ ਜੀ ਪਾ ਲੈਂਦਾ ਉਹ ਮੁਕਤੀ।
ਕਾਰਜ ਨੇ ਸਗਲੇ ਹੀ ਰਾਸ ਹੋਵਦੇ, ਕਾਰਜ ਨੇ ਸਗਲੇ ਹੀ ਰਾਸ ਹੋਵਦੇ। ਪੈ ਜਾਂਦੀਆਂ ਨੇ ਹਰ ਪਾਸੇ ਪੂਰੀਆਂ। ਫੁੱਲਾਂ ਵਾਂਗੂ ਜ਼ਿੰਦਗੀ ਜੇ ਖਿੜੀ ਵੇਖਣੀ, ਪਾ ਲਈਏ ਪਰੀਤਾਂ ਗੁਰਾਂ ਨਾਲ ਗੂੜੀਆਂ। ਫੁੱਲਾਂ ਵਾਂਗੂ ਜ਼ਿੰਦਗੀ ਜੇ ਖਿੜੀ ਵੇਖਣੀ, ਪਾ ਲਈਏ ਪਰੀਤਾਂ ਗੁਰਾਂ ਨਾਲ ਗੂੜੀਆਂ।
ਹੋ।